ਦੇਵੀ ਜੂ ਕੀ ਉਸਤਤ ਕਥਨੰ ਭੁਜੰਗ ਪ੍ਰਜਾਤ ਛੰਦ।
ਤੁਹੀ ਅਸਤਰਣੀ ਸ਼ਸਤਰਣੀ ਆਪ ਰੂਪਾ, ਤੁਹੀ ਅੰਬਕਾ ਜੰਬ ਹੰਤੀ ਅਨੂਪਾ। ਤੁਹੀ ਅੰਬਕਾ ਸੀਤਲਾ ਤੋਤਲਾ ਹੈ, ਪ੍ਰਿਥਵੀ ਭੂਮ ਆਕਾਸ ਤੇ ਹੀ ਕੀਆ ਹੈ।
ਆਕਾਸ਼ ਐੜੇ ਨੂੰ ਵੀ ਕਰਨਾ।
ਪ੍ਰਿਥਮੀ ਭੂਮ ਆਕਾਸ ਤੈ ਹੀ ਕੀਆ ਹੈ। ਤੁਹੀ ਮੰਡ ਮਰਦੀ ਕਪਰਦੀ ਭਵਾਨੀ, ਤੁਹੀ ਕਾਲ ਕਾ ਜਲ ਪਾ ਰਾਜਧਾਨੀ। ਮਹਾਜੋਗ ਮਾਇਆ ਤੁਹੀ ਈਸ਼ਰੀ ਹੈ, ਤੁਹੀ ਤੇਜ ਆਕਾਸ ਥੰਭੋ ਮਹੀ ਹੈ। ਤੁਹੀ ਰਿਸ਼ਟਣੀ ਪੁਸ਼ਟਣੀ ਜੋਗ ਮਾਇਆ, ਤੁਹੀ ਮੋਹ ਸੇ ਚੌਦਹੂੰ ਲੋਕ ਛਾਇਆ।
ਸੇ ਨੀ ਸੋ ਪਾਠ। ਤੂੰ ਹੀ ਮੋਹ ਸੋ ਚੌਦਹੂੰ ਲੋਕ ਛਾਇਆ, ਤੂੰ ਹੀ ਸੁੰਭ ਨੈ ਸੁੰਭ ਹੰਤੀ ਭਵਾਨੀ।
ਤੂੰ ਹੀ ਸੁੰਭ ਨੈ ਸੁੰਭ ਹੰਤੀ ਭਵਾਨੀ, ਤੂੰ ਹੀ ਚੌਦਹੂੰ ਲੋਕ ਕੀ ਜੋਤ ਜਾਨੀ। ਤੂੰ ਹੀ ਰਿਸ਼ਟਣੀ ਪੁਸ਼ਟਣੀ ਸ਼ਸਤਰਣੀ ਹੈ, ਤੂੰ ਹੀ ਕਸ਼ਟਣੀ ਹਰਤਣੀ ਅਸਤਰਣੀ ਹੈ। ਤੂੰ ਹੀ ਜੋਗ ਮਾਇਆ ਤੂੰ ਹੀ ਬਾਕਬਾਨੀ, ਤੂੰ ਹੀ ਅੰਬਕਾ ਜੰਬਕਾ ਰਾਜਧਾਨੀ। ਮਹਾਜੋਗ ਮਾਇਆ ਮਹਾਰਾਜਧਾਨੀ, ਭਵੀ ਭਾਵਨੀ ਭੂਤ ਭਵਯੰ ਭਵਾਨੀ। ਚਰੀ ਆਚਰਣੀ ਖੇਚਰਣੀ ਭੂਪਣੀ ਹੈ, ਮਹਾਬਾਹਣੀ ਆਪ।
ਟਿਕਾ ਕੇ ਟਿਕਾ ਕੇ ਪੜ੍ਹੋ, ਉਹਨਾਂ ਨੂੰ ਸਾਰੀ ਸਮਝ ਆਵੇ। ਤੇਜ਼ ਨਹੀਂ ਪੜ੍ਹਨਾ, ਪੜ੍ਹਨਾ ਉੱਚੀ ਹੈ ਥੋੜ੍ਹੀ।
ਚਰੀ ਆਚਰਣੀ ਖੇਚਰਣੀ ਭੂਪਣੀ ਹੈ, ਮਹਾਬਾਹਣੀ ਆਪ ਨਿਰੂਪਣੀ ਹੈ। ਮਹਾਭੈਰਵੀ ਭੂਤਨੇਸ਼ਵਰੀ ਭਵਾਨੀ, ਭਵੀ ਭਾਵਨੀ ਭਵਯੰ ਕਾਲੀ ਕਿਰਪਾਣੀ। ਜਇਆ ਅਜਇਆ ਹਿੰਗਲਾ ਪਿੰਗਲਾ ਹੈ, ਸਿਵਾ ਸੀਤਲਾ ਮੰਗਲਾ ਤੋਤਲਾ ਹੈ। ਤੋਹੀ ਅਛਰਾ ਪਛਰਾ ਬੁੱਧ ਬ੍ਰਿਧਿਆ, ਤੋਹੀ ਭੈਰਵੀ ਭੂਪਣੀ ਸੁਧ ਸਿੱਧਿਆ। ਮਹਾਬਾਹਣੀ ਅਸਤਰਣੀ ਸ਼ਸਤਰ ਧਾਰੀ, ਤੋਹੀ ਤੀਰ ਤਰਵਾਰ ਕਾਤੀ ਕਟਾਰੀ। ਤੋਹੀ ਰਾਜਸੀ ਸਾਤ ਕੀ ਤਾਮਸੀ ਹੈ, ਤੋਹੀ ਬਾਲਕਾ ਬ੍ਰਿਧਣੀ ਔਜਵਾ ਹੈ। ਤੋਹੀ ਦਾਨਵੀ ਦੇਵਣੀ ਜਛਣੀ ਹੈ, ਤੋਹੀ ਕਿੰਨਰਣੀ ਮਛਣੀ ਕਛਣੀ ਹੈ। ਤੋਹੀ ਦੇਵ ਸ਼ੇਸ਼ਣੀ, ਤੋਹੀ ਦੇਵ ਤੇ ਦੇਵ।
ਠਹਿਰ ਜਾ। ਤੂੰ ਹੀ ਦੇਵ ਸੇਸਣੀ, ਦੇਵ ਤੇ ਦੇਵਤੇਸਣੀ, ਦੇਵ ਸੇਸਣੀ ਪਾਠ ਕਰਨਾ ਦੇਖ ਲਓ। ਦੇਵਤੇ ਵੀ ਹੈ, ਦੇਵਤੇ ਸੇਸਣੀ, ਦੇਵਤੇ ਸੇਸਣੀ ਇਕੱਠਾ ਪਾਠ ਹੈ। ਦੇਵਤਿਆਂ ਦੇ ਈਸ਼ਰਾਂ ਈਸ਼ਰ ਨੇ ਜਿਹੜੇ ਇੰਦਰ ਆਦਿਕ, ਉਹਨਾਂ ਦੀ ਵੀ ਤੂੰ ਮਾਂ ਹੈ, ਭਾਵ ਉਹਨਾਂ ਤੋਂ ਸ਼੍ਰੋਮਣੀ ਹੈ ਸਾਰਿਆਂ ਤੋਂ। ਦਾਨਵੇਸਾ, ਦੈਂਤਾਂ ਦੀ ਵੀ ਤੂੰ ਈਸ਼ਰ ਹੈ। ਆਦਿ ਸ਼ਕਤੀ ਨੂੰ ਮਹਾਰਾਜ ਭਾਵੇਂ ਉੱਤੇ ਦੇਵੀ ਦੀ ਉਸਤਤ ਲਿਖਿਆ ਖਾਲਸਾ ਜੀ, ਇਹ ਆਦਿ ਸ਼ਕਤੀ ਦਾ ਵਾਹਨ ਹੈ। ਖਾਲਸਾ ਦੁਸਹਿਰੇ ਨੂੰ ਮਨਾਉਂਦਾ, ਸ਼ਸਤਰ ਪੂਜਾ ਕਰਦਾ, ਇਸੇ ਕਰਕੇ ਆ ਸ੍ਰੀ ਸਾਹਿਬ ਇਹੀ ਰੂਪ ਹੀ ਹੈ।
ਤੂੰ ਹੀ ਦੇਵਤੇ ਸੇਸਣੀ ਦਾਨ ਵੇਸਾ, ਸਰਹਿ ਬ੍ਰਸ਼ਣੀ ਹੈ ਤੂੰ ਹੀ ਅਸਤਰ ਭੇਸਾ। ਤੂੰ ਹੀ ਰਾਜ ਰਾਜ ਰਾਜੇਸ਼ਵਰੀ ਜੋਗ ਮਾਇਆ, ਮਹਾ ਮੋਹ ਸੋ ਚੌਦਹੂੰ ਲੋਕ ਛਾਇਆ। ਤੂੰ ਹੀ ਬ੍ਰਹਮੀ ਵੈਸ਼ਨਵੀ ਸ੍ਰੀ ਭਵਾਨੀ।
ਬੱਬੇ ਨੂੰ ਬੱਬੇ ਨੂੰ ਕੰਨਾ ਬੋਲ। ਤੂੰ ਹੀ ਤੂੰ ਹੀ ਬ੍ਰਾਹਮੀ ਵੈਸ਼ਨਵੀ ਸ੍ਰੀ ਭਵਾਨੀ, ਤੂੰ ਹੀ ਵਾਸਵੀ ਈਸ਼ਵਰੀ ਕਾਰਤਿਕਿਆਨੀ ਇਕੱਠਾ। ਤੂੰ ਹੀ ਅੰਬਕਾ ਦੁਸ਼ਟ ਹਾ ਮੁੰਡ ਮਾਲੀ, ਤੂੰ ਹੀ ਕਸ਼ਟ ਹੰਤੀ ਕਿਰਪਾ ਕੈ ਕਿਰਪਾਲੀ। ਤੁਮ ਹੀ ਬ੍ਰਾਹਮਣੀ ਹੋਇ ਹਰਨਾ ਹਰਨਾਥ ਮਾਰਿਓ।
ਹਰੰਨਾਥ ਹਰੰ ਹਰੰਨਾਥ ਨਾਥ ਸਿੰਘਣੀ ਹੋਇ ਪਛਾਰਿਓ। ਤੁਮੀ ਬਾਵਨੀ ਹੋਇ ਤਿਨੋ ਲੋਗ ਮਾਪੇ, ਤੁਮੀ ਦੇਵ ਦਾਨੋ ਕੀਏ ਜਛ ਥਾਪੇ। ਤੁਮੀ ਰਾਮ ਹੋਇ ਕੈ ਦਸਾ ਗਰੀਬ ਖੰਡਿਓ, ਤੁਮੀ ਕ੍ਰਿਸ਼ਨ ਹੋਇ ਕੰਸ ਕੇਸੀ ਬਹੰਡਿਓ ਬਿਹੰਡਿਓ। ਤੁਮੀ ਜਾਲਪਾ ਜਾਲਪਾ ਹੋਇ ਬਿੜਾ ਲਾਛ ਘਾਇਓ, ਤੁਮੀ ਸੁੰਭ ਨੈ ਸੁੰਭ ਦਾਨੋ ਖਪਾਇਓ।